ਇੱਕ ਬਹੁਤ ਹੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ, ਕਿਉਂਕਿ ਦੋਸਤੋ Sidhu Moose Wala ਦੇ ਪਿਤਾ ਬਲਕੌਰ ਸਿੰਘ ਨੇ ਸਾਰੇ ਹੀ ਲੋਕਾਂ ਦੇ ਕੋਲੋਂ, ਦੇਸ਼ ਵਿਦੇਸ਼ ਦੇ ਵਿੱਚ ਬੈਠੇ ਲੋਕਾਂ ਦੇ ਕੋਲੋਂ ਵੀ ਮਾਫੀ ਮੰਗੀ ਹੈ ਕਿ ਆਖਰਕਾਰ ਲੋਕਾਂ ਦੇ ਕਮੈਂਟ ਆ ਰਹੇ ਹਨ ਕਿ Sidhu Moose Wala ਦੇ ਪਿਤਾ ਲੋਕਾਂ ਤੋਂ ਮਾਫੀ ਕਿਉਂ ਮੰਗ ਰਹੇ ਹਨ। ਦੋਸਤੋ, ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਤਾਂ ਇਹ ਗੱਲ ਦੱਸਾਂਗਾ ਕਿ Sidhu Moose Wala ਦੇ ਪਿਤਾ ਨੇ ਲੋਕਾਂ ਤੋਂ ਮਾਫੀ ਕਿਉਂ ਮੰਗੀ ਹੈ। ਦੂਜੀ ਗੱਲ, ਜਿਹੜੇ ਲੋਕ sidhu ਦੇ ਪਰਿਵਾਰ ਨੂੰ ਤੇ sidhu ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ, ਉਹਨਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਆਈ ਹੈ। ਇੱਕ ਵੱਡਾ ਤੋਹਫਾ Sidhu Moose Wala ਦੀ ਟੀਮ ਦੇ ਵੱਲੋਂ ਉਹਨਾਂ ਦੇ ਫੈਨਾਂ ਨੂੰ ਦਿੱਤਾ ਗਿਆ ਹੈ। ਜੇਕਰ ਤੁਸੀਂ Sidhu Moose Wala ਦੇ ਬਰੋਟਾ ਗੀਤ ਨੂੰ ਵੀਹ ਮਿਲੀਅਨ ਤੋਂ ਜ਼ਿਆਦਾ ਕਮੈਂਟ ਕਰ ਦਿੰਦੇ ਹੋ ਤਾਂ ਅਸੀਂ ਉਸ ਤੋਂ ਅਗਲਾ ਗਾਣਾ Sidhu Moose Wala ਦਾ ਉਸੇ ਸਮੇਂ ਰਿਲੀਜ਼ ਕਰ ਦਵਾਂਗੇ। ਇਹ ਗੱਲ ਲੋਕਾਂ ਦੇ ਵਿੱਚ ਇੱਕ ਵੱਡਾ ਵਿਸ਼ਾ ਬਣੀ ਹੋਈ ਹੈ, ਕਿਉਂਕਿ sidhu ਨੂੰ ਸਾਰੇ ਹੀ ਲੋਕ ਪਿਆਰ ਕਰਦੇ ਹਨ ਤੇ ਉਹ ਪੂਰੀ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਨ ਤੇ ਕਮੈਂਟ ਕਰ ਰਹੇ ਹਨ ਕਿ ਅਸੀਂ ਵੀਹ ਮਿਲੀਅਨ ਤੱਕ ਹੀ ਅਸੀਂ ਪੰਜਾਹ ਮਿਲੀਅਨ ਕਰ ਦਵਾਂਗੇ, ਪਰ Sidhu Moose Wala ਦਾ ਅਗਲਾ ਗਾਣਾ ਵੀ ਜਲਦੀ ਰਿਲੀਜ਼ ਕੀਤਾ ਜਾਵੇ। ਤੇ ਦੋਸਤੋ, ਤੁਸੀਂ ਬਰੋਟਾ ਗਾਣਾ ਤਾਂ ਸੁਣ ਹੀ ਲਿਆ ਹੋਵੇਗਾ। ਬਰੋਟੇ ਗਾਣੇ ਦੀ ਵਜ੍ਹਾ ਦੇ ਕਾਰਨ Sidhu Moose Wala ਦੇ ਪਿਤਾ ਨੂੰ ਇੱਕ ਵਾਰੀ ਸਾਰੇ ਲੋਕਾਂ ਤੋਂ ਮਾਫੀ ਮੰਗਣੀ ਪੈ ਗਈ। ਇਸ ਮਾਫੀ ਦੀ ਵਜ੍ਹਾ ਇਹ ਰਹੀ ਕਿ Sidhu Moose Wala ਦੇ ਜਿਹੜੇ ਪਿਤਾ ਹਨ, ਉਹਨਾਂ ਨੇ ਕਿਹਾ ਸੀ ਕਿ Sidhu Moose Wala ਦਾ ਬਰੋਟਾ ਗੀਤ ਛੇ ਵਜੇ ਰਿਲੀਜ਼ ਕੀਤਾ ਜਾਵੇਗਾ, ਪਰ ਉਹ ਛੇ ਵਜੇ ਦੀ ਬਜਾਏ ਛੇ ਵੱਜ ਕੇ ਵੀਹ ਮਿੰਟ ਤੇ ਰਿਲੀਜ਼ ਕੀਤਾ ਗਿਆ, ਜਿਸ ਕਰਕੇ Sidhu Moose Wala ਦੇ ਪਿਤਾ ਨੇ ਇਹ ਮਾਫੀ ਮੰਗੀ ਹੈ ਕਿ ਇਸ ਗਾਣੇ ਨੂੰ ਮੈਂ ਵੀਹ ਮਿੰਟ ਰਿਲੀਜ਼ ਕੀਤਾ ਹੈ, ਇਸ ਲਈ ਮੈਂ sidhu ਦੇ ਸਾਰੇ ਹੀ ਫੈਨਾਂ ਤੋਂ, ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਹੋਏ ਲੋਕਾਂ ਤੋਂ ਮਾਫੀ ਮੰਗਦਾ ਹਾਂ। ਤੇ ਉਹਨਾਂ ਨੇ ਇਸ ਦਾ ਕਾਰਨ ਵੀ ਦੱਸਿਆ ਹੈ ਕਿ ਇਸ ਦੀ ਵਜ੍ਹਾ ਇਹ ਰਹੀ ਹੈ ਕਿ ਜਿਹੜਾ ਵੀਡੀਓ ਦਾ ਡਾਇਰੈਕਟਰ ਹੈ, ਉਸ ਦੇ ਵੱਲੋਂ ਮੌਕੇ ਤੇ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਵੀਡੀਓ ਦੇ ਕਿ ਜਿਹੜਾ ਵੀਡੀਓ ਦਾ ਇੱਕ ਪੈਰਾ ਹੈ, ਉਸ ਦੇ ਵਿੱਚ ਇੱਕ ਅਜਿਹਾ ਛੋੜ ਜੋੜਨਾ ਹੈ ਜਿਸ ਨੂੰ ਲੈ ਕੇ ਵੀਡੀਓ ਹੋਰ ਵੀ ਜ਼ਿਆਦਾ ਪਰਫੈਕਟ ਬਣ ਜਾਂਦੀ ਹੈ। ਤੇ ਦੋਸਤੋ, ਸੱਚੀ ਉਹ ਵੀਡੀਓ ਇੰਨੀ ਜ਼ਿਆਦਾ ਵਧੀਆ ਬਣੀ, ਲੋਕਾਂ ਦਾ ਇੰਨਾ ਜ਼ਿਆਦਾ ਪਿਆਰ ਮਿਲਿਆ ਕਿ ਚੌਵੀ ਘੰਟੇ ਦੇ ਵਿੱਚ ਇੱਕ ਕਰੋੜ ਅੱਸੀ ਲੱਖ ਤੋਂ ਵੱਧ ਵਿਊ ਮਿਲੇ ਤੇ ਅੜਤਾਲੀ ਘੰਟਿਆਂ ਦੇ ਵਿੱਚ ਤਿੰਨ ਕਰੋੜ ਤੋਂ ਜ਼ਿਆਦਾ ਵਿਊ ਬਰੋਟਾ ਗਾਣੇ ਦੇ ਉੱਤੇ ਹੋ ਚੁੱਕੇ ਹਨ। ਬਹੁਤ ਹੀ ਜ਼ਿਆਦਾ ਪਿਆਰ ਲੋਕਾਂ ਨੇ ਦਿੱਤਾ। ਦੋਸਤੋ, ਜੇਕਰ ਦੇਖਿਆ ਜਾਵੇ ਬਹੱਤਰ ਘੰਟੇ ਦੇ ਵਿੱਚ ਇਹ ਗਾਣਾ ਚਾਰ ਕਰੋੜ ਨੂੰ ਵੀ ਪਾਰ ਕਰ ਸਕਦਾ ਹੈ। ਬ- ਮਤਲਬ ਇਸ ਗਾਣੇ ਨੇ ਵੱਡੇ ਵੱਡੇ ਸਿੰਗਰਾਂ ਨੂੰ ਖੁੰਝੇ ਲਾ ਦਿੱਤਾ ਹੈ ਤੇ ਸਿੰਗਰਾਂ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਕਿ ਆਖਰਕਾਰ ਇੱਕ ਦਿਨ ਦੇ ਵਿੱਚ ਇੰਨੇ ਜ਼ਿਆਦਾ ਵਿਊ, ਇੰਨੇ ਜ਼ਿਆਦਾ ਲਾਈਕ, ਇੰਨੇ ਜ਼ਿਆਦਾ ਕਮੈਂਟ। ਇਸ ਲਈ ਦੋਸਤੋ, ਤੁਸੀਂ ਆਪਣੇ ਰਾਏ ਵੀ ਜ਼ਰੂਰ ਦੇ ਤੁਸੀਂ ਆਪਣੇ ਰਾਏ ਵੀ ਜ਼ਰੂਰ ਦੇਣਾ ਕਿ ਤੁਹਾਨੂੰ ਇਹ ਗਾਣਾ ਕਿਹੋ ਜਿਹਾ ਲੱਗਿਆ, ਕਿ ਤੁਹਾਨੂੰ sidhu ਦੇ ਅਗਲੇ ਗਾਣੇ ਦੀ ਉਡੀਕ ਹੈ। ਜੇਕਰ ਹੈ ਤਾਂ sidhu ਦੇ ਇਸ ਗ- ਬਰੋ ਤਾਂ sidhu ਦੇ ਇਸ ਬਰੋਟਾ ਗਾਣੇ ਤੇ ਵੀਹ ਮਿਲੀਅਨ ਵੀਹ ਮਿਲੀਅਨ ਕਮੈਂਟ ਜ਼ਰੂਰ ਪੂਰੇ ਕਰਨਾ, ਤਾਂ ਜੋ ਤੁਹਾਨੂੰ sidhu ਦਾ ਅਗਲਾ ਗਾਣਾ ਜਲਦੀ ਤੋਂ ਜਲਦੀ ਸੁਣਨ ਦੇ ਲਈ ਮਿਲ ਜਾਵੇ। ਤੇ ਦੋਸਤੋ, ਇੱਕ ਵੱਡੀ ਖਬਰ ਹੋਰ ਹੈ ਕਿ ਇਹ ਗਾਣਾ ਤਿੰਨ ਤਰੀਕ ਨੂੰ ਬਿਲਬੋਰਡ ਤੇ ਲੱਗਣ ਜਾ ਰਿਹਾ ਹੈ, ਜਿਸ ਕਰਕੇ ਪੂਰੇ ਇੰਡੀਆ ਦੇ ਲੋਕਾਂ ਦੇ ਵਿੱਚ Sidhu Moose Wala ਦੇ ਇਸ ਗਾਣੇ ਨੂੰ ਲੈ ਕੇ ਚਿਹਰੇ ਦੇ ਉੱਤੇ ਖੁਸ਼ੀ ਛਾਈ ਹੋਈ ਹੈ। ਤੇ ਪਰਿਵਾਰ ਨੇ, Sidhu Moose Wala ਦੇ ਮਾਤਾ-ਪਿਤਾ ਨੇ ਸਾਰੇ ਹੀ ਪੰਜਾਬੀ ਲੋਕਾਂ ਦਾ, ਦੇਸ਼ ਵਿਦੇਸ਼ ਵਿੱਚ ਬੈਠੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ। ਤੇ ਦੋਸਤੋ, ਆਪਣੀ ਰਾਏ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ, ਤੁਹਾਨੂੰ ਇਹ ਬਰੋਟਾ ਗਾਣਾ Sidhu Moose Wala ਦਾ ਕਿਵੇਂ ਦਾ ਲੱਗਿਆ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।